ਦੋਸਤੋ, ਅੱਜ 18 ਜੁਲਾਈ ਹੈ। 18 ਜੁਲਾਈ 1979 ਦਾ ਦਿਨ ਪੰਜਾਬ ਦੀ ਵਿਦਿਆਰਥੀ ਲਹਿਰ ਦੇ ਵਿੱਚ ਇੱਕ ਅਹਿਮ ਸਥਾਨ ਰੱਖਦਾ ਹੈ। ਇਸ ਦਿਨ ਕੁਝ ਕਾਲੀਆਂ ਤਾਕਤਾਂ ਨੇ ਪੰਜਾਬ ਸਟੂਡੈਂਟ ਯੂਨੀਅਨ ਦੇ ਜਨਰਲ ਸਕੱਤਰ ਪ੍ਰਿਥੀਪਾਲ ਸਿੰਘ ਰੰਧਾਵਾ ਨੂੰ ਸਾਡੇ ਕੋਲੋਂ ਖੋਹ ਲਿਆ ਸੀ ਤੇ ਹਰ ਸਾਲ ਉਸ ਦੀ ਇਸ ਬਰਸੀ ਤੇ ਇਸ ਸਿਰਮੌਰ ਸ਼ਹੀਦ ਨੂੰ ਯਾਦ ਕੀਤਾ ਜਾਂਦਾ ਹੈ ਤੇ ਇਸ ਦੀ ਵੀਰ ਗਾਥਾ ਦੇ ਜਿਹੜੇ ਕਿੱਸੇ ਹੈਗੇ ਆ, ਉਹਨਾਂ ਨੂੰ ਚਿਤਾਰਿਆ ਜਾਂਦਾ, ਉਹਨਾਂ ਨੂੰ ਗਾਇਆ ਜਾਂਦਾ। ਪ੍ਰਿਥੀਪਾਲ ਰੰਧਾਵਾ ਉਹਨਾਂ ਸਿਰਮੌਰ ਆਗੂਆਂ ਦੇ ਵਿੱਚੋਂ ਸੀ ਜਿਨ੍ਹਾਂ ਨੇ 1970 ਵਿੱਚ ਪੰਜਾਬ ਸਟੂਡੈਂਟ ਯੂਨੀਅਨ ਦੇ ਖਿੰਡ ਪੁਣ ਜਾਣ ਤੋਂ ਬਾਅਦ 1971 ਦੇ ਵਿੱਚ ਇਸ ਨੂੰ ਮੁੜ ਜਥੇਬੰਦ ਕਰਨ ਦਾ ਉਪਰਾਲਾ ਕੀਤਾ ਸੀ। 6 ਅਗਸਤ 1971 ਨੂੰ LRC college Jagraon ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਬਠਿੰਡਾ, ਫਰੀਦਕੋਟ, ਢੁੱਡੀਕੇ, ਜਗਰਾਉਂ, ਪਟਿਆਲਾ, ਲੁਧਿਆਣਾ ਤੇ ਮਸਤੂਆਣਾ ਤੋਂ ਵਿਦਿਆਰਥੀ ਕਾਰਕੁਨ ਜਿਹੜੇ ਪੰਜਾਬ ਸਟੂਡੈਂਟ ਯੂਨੀਅਨ ਨੂੰ ਮੁੜ ਜਥੇਬੰਦ ਕਰਨਾ ਚਾਹੁੰਦੇ ਸੀ, ਉਹ ਸ਼ਾਮਲ ਹੋਏ ਸੀ, ਜਿਨ੍ਹਾਂ ਵਿੱਚ ਪ੍ਰਿਥੀਪਾਲ ਰੰਧਾਵਾ ਵੀ ਸ਼ਾਮਲ ਸੀ। ਉੱਥੇ ਇਹ ਫੈਸਲਾ ਕੀਤਾ ਗਿਆ ਕਿ ਇੱਕ ਤਿਆਰੀ ਕਮੇਟੀ ਬਣਾਈ ਜਾਵੇ, ਇੱਕ ਐਡਹੌਕ ਕਮੇਟੀ ਬਣਾਈ ਜਾਵੇ ਪੰਜ ਮੈਂਬਰੀ, ਜਿਹੜੀ ਇੱਕ ਪੂਰੀ ਤਿਆਰੀ ਕਰਕੇ 12 ਸਤੰਬਰ 1971 ਨੂੰ ਜਗਰਾਉਂ ਵਿਖੇ ਪੰਜਾਬ ਪੱਧਰ ਦਾ ਇੱਕ ਇਜਲਾਸ ਸੱਦੇ ਤੇ ਉਹਦੇ ਵਿੱਚ ਪੰਜਾਬ ਸਟੂਡੈਂਟ ਯੂਨੀਅਨ ਨੂੰ ਮੁੜ ਜਥੇਬੰਦ ਕੀਤਾ ਜਾਵੇ। ਪੰਜ ਮੈਂਬਰੀ ਜਿਹੜੀ ਕਮੇਟੀ ਬਣਾਈ ਗਈ, ਪ੍ਰਿਥੀਪਾਲ ਰੰਧਾਵਾ ਉਸ ਕਮੇਟੀ ਦਾ ਮੈਂਬਰ ਸੀ। ਤੇ ਜਦੋਂ 12 ਸਤੰਬਰ 71 ਨੂੰ ਪੂਰੀਆਂ ਤਿਆਰੀਆਂ ਕਰਨ ਤੋਂ ਬਾਅਦ, ਪੰਜਾਬ ਪੱਧਰ ਦੇ ਉੱਤੇ ਪੋਸਟਰ ਲਗਾਏ ਜਾਣ ਤੋਂ ਬਾਅਦ ਇਜਲਾਸ ਹੋਇਆ, ਤਾਂ ਮੁੜ ਜਥੇਬੰਦ ਹੋਈ PSU ਦਾ ਪਹਿਲਾ ਪ੍ਰਧਾਨ ਜਿਹੜਾ ਹੈਗਾ, ਉਹ ਪ੍ਰਿਥੀਪਾਲ ਰੰਧਾਵਾ ਨੂੰ ਬਣਾਇਆ ਗਿਆ। ਪ੍ਰਿਥੀਪਾਲ ਰੰਧਾਵਾ ਉਸ ਸਮੇਂ ਤੋਂ ਲੈ ਕੇ ਜੁਲਾਈ 1979 ਤੱਕ ਇਹਦਾ ਮੋਹਰੀ ਆਗੂ ਰਿਹਾ।
ਪ੍ਰਧਾਨਗੀ ਦੇ ਅਹੁਦੇ ਤੋਂ ਬਾਅਦ ਪੰਜਾਬ ਸਟੂਡੈਂਟ ਯੂਨੀਅਨ ਨੇ ਉਹਨਾਂ ਨੂੰ ਜਨਰਲ ਸਕੱਤਰ ਦਾ ਅਹੁਦੇ ਦੀ ਜ਼ਿੰਮੇਵਾਰੀ ਬਖਸ਼ੀ, ਜਿਹੜੀ 1979 ਦੇ ਵਿੱਚ ਜਦੋਂ ਜੁਲਾਈ ਦੇ ਵਿੱਚ ਜਨਰਲ ਕੌਂਸਲ ਦੀ ਮੀਟਿੰਗ ਹੋਈ, ਉੱਥੇ ਉਹਨਾਂ ਨੂੰ ਆਪਣਾ ਵਿਦਿਆਰਥੀ ਜੀਵਨ ਪੂਰਾ ਕਰਨ ਤੋਂ ਬਾਅਦ ਪੰਜਾਬ ਸਟੂਡੈਂਟ ਯੂਨੀਅਨ ਦੇ ਇਸ ਅਹੁਦੇ ਤੋਂ ਬੜੀ ਮਾਣ ਸਤਿਕਾਰ ਦਿੰਦਿਆਂ ਵਿਦਾਇਗੀ ਦਿੱਤੀ ਗਈ ਸੀ। ਪਰ ਕਿਸੇ ਨੂੰ ਚਿੱਤ ਚੇਤਾ ਵੀ ਨਹੀਂ ਸੀ ਕਿ ਉਸ ਤੋਂ ਕੁਝ ਦਿਨਾਂ ਬਾਅਦ ਹੀ ਉਹਨਾਂ ਕਾਲੀਆਂ ਤਾਕਤਾਂ ਵੱਲੋਂ, ਜਿਹੜੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਸਰਗਰਮ ਸਨ, ਖੁਦ ਉੱਥੋਂ ਦੇ ਪ੍ਰਸ਼ਾਸਨ ਦੀ ਸਰਗਰਮ ਹਮਾਇਤ ਦੇ ਨਾਲ, ਕਿ ਉਹਨਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਪ੍ਰਿਥੀਪਾਲ ਨੂੰ ਸਾਡੇ ਤੋਂ ਖੋਹ ਲੈਣਾ ਹੈ। 18 ਜੁਲਾਈ ਨੂੰ ਉਹਨਾਂ ਦੇ ਆਪਣੇ ਸਹੁਰੇ ਪਰਿਵਾਰ ਦੀ ਕਲੀਨਿਕ 'ਚੋਂ ਉਹਨਾਂ ਨੂੰ ਦਿਨ ਦਿਹਾੜੇ ਅਗਵਾ ਕੀਤਾ ਗਿਆ ਤੇ ਪੀਏਯੂ ਦੀ ਬਿਲਕੁਲ ਬਗਲ ਦੇ ਵਿੱਚ ਜਿਹੜਾ ਝਾਂਡਾ ਪਿੰਡ ਪੈਂਦਾ ਹੈ, ਉੱਥੇ ਉਹਨਾਂ ਦਾ ਕੋਹ ਕੋਹ ਕੇ, ਗੋਲੀਆਂ ਮਾਰ ਕੇ, ਲੱਤਾਂ ਨੂੰ ਗੋਲੀਆਂ ਨਾਲ ਬਿੰਨ੍ਹ ਕੇ, ਸਰੀਰ ਛਾਨਣੀ ਕਰਕੇ ਉਹਨਾਂ ਦਾ ਕਤਲ ਕੀਤਾ ਗਿਆ। ਤੇ ਉਹਨਾਂ ਦੇ ਇਸ ਨੰਗੇ ਚਿੱਟੇ ਕਤਲ ਬਾਰੇ ਸੋਸ਼ਲ ਮੀਡੀਆ ਦੇ ਉੱਤੇ ਬੜੀ ਬੇਸ਼ਰਮੀ ਦੇ ਨਾਲ ਇਸ ਕਤਲ ਦੀ ਘਟਨਾ ਨੂੰ ਤੋੜ ਮਰੋੜ ਕੇ ਪਿਛਲੇ ਦਿਨਾਂ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਔਰ ਇਹ ਦਾਅਵਾ ਵੀ ਕੀਤਾ ਗਿਆ ਕਿ ਉਸ ਦਾ ਜਿਹੜਾ ਕਤਲ ਸੀਗਾ, ਮਤਲਬ ਉਹਦੀ ਮੌਤ ਸੀ ਜਿਹੜੀ, ਉਹ ਕਾਰ ਦੇ ਵਿੱਚ ਬੰਦ ਹੋਣ ਕਰਕੇ, ਡਿੱਗੀ 'ਚ ਬੰਦ ਹੋਣ ਕਰਕੇ ਸਾਹ ਘੁੱਟਣ ਨਾਲ ਹੋਈ ਸੀ। ਯਾਨੀ ਉਹਦੇ ਤੇ ਕਿਸੇ ਕਿਸਮ ਦਾ ਕੋਈ ਤਸ਼ੱਦਦ ਜਾਂ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਵਾਰਦਾਤ ਨਹੀਂ ਹੋਈ ਸੀ। ਜਿਸ ਦਾ ਮੈਡੀਕਲ ਐਗਜ਼ਾਮੀਨੇਸ਼ਨ ਜਾਂ ਜਿਹੜੇ ਚਸ਼ਮਦੀਦ ਗਵਾਹਾਂ ਨੇ ਉਸ ਦੀ ਬਾਡੀ ਨੂੰ ਦੇਖਿਆ ਹੈਗਾ, ਉਹ ਤੋਂ ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ ਕਰ ਸਕਦਾ। ਇਸੇ ਤਰ੍ਹਾਂ ਉਸੇ ਸੱਜਣ ਨੇ ਇੱਕ ਇਹ ਦਾਅਵਾ ਵੀ ਕੀਤਾ ਕਿ ਉਹਨਾਂ ਨੂੰ ਕਿਉਂਕਿ ਜੱਜ ਨੇ ਕਿਹਾ ਕਿ ਇੰਨੀ ਸੰਘਣੀ ਆਬਾਦੀ ਚੋਂ ਕਿਸੇ ਵਿਅਕਤੀ ਨੂੰ ਅਗਵਾ ਨਹੀਂ ਕੀਤਾ ਜਾ ਸਕਦਾ, ਇਸ ਕਰਕੇ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਸੀ। ਜਦੋਂ ਕਿ ਹਕੀਕਤ ਇਹ ਹੈ ਕਿ ਉਹਨਾਂ ਦੇ ਵਿੱਚੋਂ ਛੇ ਜਿਹੜੇ ਹੈਗੇ ਆ, ਬੇਅੰਤ ਸਮੇਤ ਛੇ ਦੋਸ਼ੀਆਂ ਨੂੰ ਜਿਹੜੀ ਹੈਗੀ ਆ ਉਮਰ ਕੈਦ ਦੀ ਸਜ਼ਾ ਹੋਈ ਸੀ।
تاں اک تاں اس پکھوں بہت سارا گھچولا ہیگا۔ اس توں بعد دیاں گھٹناواں دے پرسنگ دے وچ وی تاں میں کچھ جیہڑے ہیگے آ تتھ ساڈے دوستاں متراں دے نال، پنجاب دی ودیارتھی لہر دے نال اپنا سروکار رکھن والیاں لئی، اپنا لگاؤ رکھن والیاں لئی اوہ سانجھے کرن جا رہیا۔ تاں اس پرسنگ دے وچ جتھے کرشن کورپال میجر دولووال نے ਪਿਰਥੀ ਦੀ ਗਾਥਾ ਵੀ ਲਿਖੀ ਸੀ ਕਵਿਤਾ ਦੇ ਰੂਪ ਦੇ ਵਿੱਚ, ਉੱਥੇ ਨਾਲ ਦੀ ਨਾਲ ਮੈਂ ਇੱਕ ਨਿਮਾਣਾ ਜਿਹਾ ਯਤਨ ਕੀਤਾ ਸੀਗਾ ਕਿ ਇੱਕ ਪੁਸਤਕ ਹੈਗੀ ਆ ਪੰਜਾਬ ਸਟੂਡੈਂਟ ਯੂਨੀਅਨ ਦਾ ਇਤਿਹਾਸ, ਪੰਜਾਬ ਸਟੂਡੈਂਟ ਯੂਨੀਅਨ ਇਤਿਹਾਸ ਦੀਆਂ ਝਲਕਾਂ। ਤੋ ਇਹ ਤਕਰੀਬਨ 940 ਪੇਜ ਦੀ ਬੁੱਕ ਹੈਗੀ ਹੈ। ਇਹਦੇ ਵਿੱਚ ਇੱਕ ਚੈਪਟਰ ਹੈਗਾ ਭਾਗ ਛੇਵਾਂ 'ਚ ਦਿੱਤਾ ਹੋਇਆ, 414 ਪੇਜ ਤੋਂ ਸ਼ੁਰੂ ਹੁੰਦਾ ਹੈ ਤੇ ਇਹ ਪੇਜ 556 ਤੱਕ, ਇਹ ਜਿਹੜਾ ਹੈਗਾ ਤਕਰੀਬਨ 143 ਪੇਜ ਦੇ ਵਿੱਚ ਪ੍ਰਿਥੀਪਾਲ ਰੰਧਾਵਾ ਦਾ ਕਤਲ, ਉਸ ਦਾ ਪਿਛੋਕੜ, ਕਤਲ ਤੋਂ ਬਾਅਦ ਉਹਦੇ ਉੱਤੇ ਚੱਲੀ ਗਈ ਜੱਦੋਜਹਿਦ, ਅਦਾਲਤੀ ਪ੍ਰਕਿਰਿਆ, ਦੁਨੀਆ ਭਰ ਦੇ ਵਿੱਚ, ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਦੁਨੀਆ ਭਰ ਦੇ ਵਿੱਚ ਜਿਹੜੀਆਂ ਲੋਕ ਹਿੱਤੂ ਜਥੇਬੰਦੀਆਂ ਸੀ, ਉਹਨਾਂ ਦਾ ਆਇਆ ਪ੍ਰਤੀਕਰਮ, ਉਹਨਾਂ ਦੇ ਆਏ ਬਿਆਨ ਇਸ ਦੇ ਵਿੱਚ ਦਰਜ ਨੇ। ਇਹ ਉਹਨਾਂ ਡਾਕੂਮੈਂਟਾਂ ਤੋਂ ਲਏ ਗਏ ਹੈ ਜਿਹੜੇ ਉਸ ਸਮੇਂ ਵਿਦਿਆਰਥੀ ਫਰੰਟ ਦੇ ਉੱਤੇ ਸ਼ਾਇਆ ਹੁੰਦੇ ਸੀ, ਜਿਵੇਂ ਵਿਦਿਆਰਥੀ, ਵਿਦਿਆਰਥੀ ਸੰਘਰਸ਼, ਇਸੇ ਤਰ੍ਹਾਂ ਅਖਬਾਰਾਂ ਦੇ ਵਿੱਚ ਛਪੀਆਂ ਖਬਰਾਂ, ਅਖਬਾਰਾਂ ਦੇ ਸੰਪਾਦਕੀ, ਜਿਵੇਂ ਪੰਜਾਬੀ ਟ੍ਰਿਬਿਊਨ ਨੇ ਵਿਸ਼ੇਸ਼ ਤੌਰ ਤੇ ਇਹਦੇ ਤੇ ਆਪਣਾ ਸੰਪਾਦਕੀ ਲਗਾਇਆ ਸੀਗਾ। ਹੋਰ ਵੀ ਬਹੁਤ ਸਾਰਿਆਂ ਨੇ ਵਿਦੇਸ਼ਾਂ ਦੇ ਵਿੱਚ, ਇੰਗਲੈਂਡ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ, ਆਸਟ੍ਰੇਲੀਆ ਤੋਂ ਬਹੁਤ ਸਾਰੇ ਪ੍ਰਤੀਕਰਮ ਆਏ ਸੀ ਤੇ ਇਸ ਕਤਲ ਦੀ ਘੋਰ ਨਿੰਦਿਆ ਕੀਤੀ ਗਈ ਸੀ ਤੇ ਇੱਥੋਂ ਦੇ ਸੰਘਰਸ਼ ਕਰ ਰਹੇ ਵਿਦਿਆਰਥੀਆਂ ਦੇ ਨਾਲ ਆਪਣਾ ਏਕਾ ਉਹਨਾਂ ਨੇ ਜ਼ਾਹਰ ਕੀਤਾ ਸੀ, ਆਪਣਾ ਸਹਿਯੋਗ ਦਿੱਤਾ ਸੀਗਾ। ਥਾਂ ਥਾਂ ਤੇ ਉੱਤੇ ਸਭਾਵਾਂ ਕਰਕੇ ਰੋਸ ਮੀਟਿੰਗਾਂ ਕੀਤੀਆਂ ਗਈਆਂ, ਪ੍ਰਦਰਸ਼ਨ ਕੀਤੇ ਗਏ ਤੇ ਇਹ ਉਦੋਂ ਸਿਲਸਿਲਾ ਚੱਲਿਆ ਸੀਗਾ। ਤੇ ਅਗਰ ਕੋਈ, ਕਿਉਂਕਿ ਇੱਕ ਵੀਡੀਓ ਦੇ ਵਿੱਚ ਉਹਦੀ ਲਿਮਿਟੇਸ਼ਨ ਹੁੰਦੀ ਹੈ, 143 ਪੇਜਾਂ ਦੇ ਵਿੱਚ ਵਰਣਨ ਕੀਤੀ ਗਈ। ਇਹ ਸਾਰਾ ਪ੍ਰਿਥੀਪਾਲ ਦੀ ਸ਼ਹਾਦਤ ਨਾਲ ਸੰਬੰਧਿਤ ਸੰਘਰਸ਼ ਸੀਗਾ, ਇਹਨੂੰ ਬਿਆਨ ਕਰਨਾ ਸੰਭਵ ਨਹੀਂ ਹੈਗਾ। ਤਾਂ ਅਗਰ ਕਿਸੇ ਨੇ ਡਿਟੇਲ ਦੇ ਵਿੱਚ ਇਹਨੂੰ ਜਾਣਨਾ ਹੈਗਾ ਤਾਂ ਉਹ ਇਹਦੇ ਸੰਬੰਧਿਤ ਜਿਹੜਾ ਹੈਗਾ ਭਾਗ ਉਹ ਪੜ੍ਹ ਸਕਦਾ ਹੈ। ਤੇ ਮੈਂ ਤੁਹਾਨੂੰ ਜਿਹੜਾ ਹੈਗਾ ਕੁਝ ਫੈਕਟਸ ਹੈਗੇ ਆ ਜਿਹੜੇ ਇਹਦੇ ਨਾਲ ਸੰਬੰਧਿਤ, ਉਹ ਤੁਹਾਡੇ ਨਾਲ ਸਾਂਝੇ ਕਰਾਂਗਾ। ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖਿਆ ਕਿ 18 ਜੁਲਾਈ 1979 ਨੂੰ ਉਹਨਾਂ ਨੂੰ ਕਲੀਨਿਕ ਤੋਂ ਅਗਵਾ ਕਰਕੇ, ਉਹਨਾਂ ਤੇ ਤਸ਼ੱਦਦ ਕਰਕੇ, ਘੋਰ ਤਸ਼ੱਦਦ ਕਰਕੇ ਬੇਅੰਤ ਢਾਣੀ ਨੇ ਜਿਹੜਾ ਹੈਗਾ ਉਹਨਾਂ ਦਾ ਕਤਲ ਕਰ ਦਿੱਤਾ ਸੀ। ਤੇ ਇਸ ਦੇ ਉੱਤੇ ਤਕਰੀਬਨ ਜਿਹੜੀ ਅਦਾਲਤ ਦੀ ਕਾਰਵਾਈ ਹੈਗੀ ਆ ਉਹ 19 ਫਰਵਰੀ 1980 ਨੂੰ ਸ਼ੁਰੂ ਹੋਈ ਸੀਗੀ ਤੇ ਜਿਹੜੀ ਲਗਾਤਾਰ ਆਖਰੀ ਤਾਰੀਖ ਇਸ ਕੇਸ ਦੇ ਵਿੱਚ ਪਈ ਸੀ 24 ਮਾਰਚ 1980, ਐਡੀਸ਼ਨਲ ਸੈਸ਼ਨ ਜੱਜ ਲੁਧਿਆਣਾ ਦੀ ਅਦਾਲਤ ਦੇ ਵਿੱਚ ਤਕਰੀਬਨ 1.5 ਸਾਲ ਦਾ ਅਰਸਾ ਇਹ ਕੇਸ ਚੱਲਿਆ ਸੀਗਾ। ਤੇ 24 ਮਾਰਚ ਨੂੰ ਜਿਹੜੀ ਆਖਰੀ ਤਰੀਕ ਦੇ ਦਿਨ ਤੇ ਇੱਕ ਬਹੁਤ ਵੱਡਾ ਵਿਸ਼ਾਲ ਖਾਲਸਾ ਕਾਲਜ ਤੋਂ ਕਚਹਿਰੀਆਂ ਤੱਕ ਰੋਸ ਮਾਰਚ ਵੀ ਜਿਹੜਾ ਵਿਦਿਆਰਥੀਆਂ ਨੇ, ਨੌਜਵਾਨਾਂ ਨੇ, ਇਨਸਾਫ ਪਸੰਦ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਕੀਤਾ ਸੀਗਾ। ਤੇ ਇਸ ਕੇਸ ਦਾ ਫੈਸਲਾ 7 ਅਪ੍ਰੈਲ 1981 ਨੂੰ ਆਇਆ ਸੀ, ਜਿਹੜਾ ਕਿ ਐਡੀਸ਼ਨਲ ਸੈਸ਼ਨ ਜੱਜ ਸ੍ਰੀ ਗੁਰਜੀਤ ਸਿੰਘ ਸੰਧੂ ਦੀ ਅਦਾਲਤ ਵੱਲੋਂ ਦਿੱਤਾ ਗਿਆ ਸੀਗਾ। ਉਹਦੇ ਵਿੱਚ 6 ਦੋਸ਼ੀਆਂ ਨੂੰ ਉਮਰ ਕੈਦ ਕੀਤੀ ਗਈ ਸੀ, ਜਿਹਦੇ ਵਿੱਚ ਮੁੱਖ ਸਰਗਨਾ ਬੇਅੰਤ, ਜਗਜੀਤ ਜੱਗੀ, ਬਰਜਿੰਦਰ ਕਰੈਕ, ਪਰਮਿੰਦਰ ਛੋਟਾ, ਪਰਮਿੰਦਰ ਕੁੱਕੂ ਤੇ ਚੰਦਨਪ੍ਰੀਤ। ਇਸੇ ਤਰ੍ਹਾਂ ਗੁਰਜਿੰਦਰਪਾਲ ਸਿੰਘ ਨੂੰ ਅਦਾਲਤ ਚੋਂ ਬਰੀ ਕਰ ਦਿੱਤਾ ਗਿਆ ਸੀਗਾ। ਇੱਕ ਹੋਰ ਦੋਸ਼ੀ ਸੀ ਕਮਲਪ੍ਰੀਤ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਹੀ ਨਹੀਂ ਕੀਤਾ ਸੀ, ਉਹ ਉਸ ਤੋਂ ਬਾਅਦ ਵੀ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਤਾਂ ਜੱਜ ਨੇ ਇੱਕ ਜਿਹੜਾ ਤਾਂ ਉਹ ਸੱਜਣ ਕਹਿੰਦਾ ਨਾ ਕਿ ਇਹਨੂੰ ਤਾਂ ਬਰੀ ਕਰ ਦਿੱਤਾ ਸੀ, ਉਸ ਜੱਜ ਨੇ ਆਪਣੀ ਜੱਜਮੈਂਟ ਦੇ ਵਿੱਚ ਇਹ ਦਿੱਤਾ ਕਿ ਮੁਜਰਮ ਭਾਵੇਂ ਮੌਤ ਦੀ ਸਜ਼ਾ ਦੇ ਭਾਗੀਦਾਰ ਬਣਦੇ ਨੇ, ਪਰ ਉਹ ਉਹਨਾਂ ਦੀ ਜਵਾਨ ਉਮਰ ਤੇ ਜਿਨ੍ਹਾਂ ਹਾਲਤਾਂ 'ਚ ਕਤਲ ਹੋਇਆ ਉਹਨਾਂ ਨੂੰ ਧਿਆਨ 'ਚ ਰੱਖਦਿਆਂ ਨਰਮ ਦਿਲੀ ਦਿਖਾਉਂਦੇ ਹਨ ਤੇ ਇਹਨਾਂ ਨੂੰ ਮੌਤ ਦੀ ਸਜ਼ਾ ਦੀ ਬਜਾਏ ਉਮਰ ਕੈਦ ਦੀ ਸਜ਼ਾ ਕੀਤੀ ਜਾਂਦੀ ਹੈ।
ਤੇ ਪਰ ਅਨਫਾਰਚੂਨੇਟਲੀ, ਜਿਵੇਂ ਕਿ ਪੰਜਾਬ ਸਟੂਡੈਂਟ ਯੂਨੀਅਨ ਦੇ ਦਸਤਾਵੇਜ਼ ਦੇ ਵਿੱਚ ਵੀ ਇਹ ਗੱਲ ਰਿਕਾਰਡ ਕੀਤੀ ਗਈ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਤੋਂ ਵੀ ਨਰਮ ਦਿਲੀ ਦਿਖਾਉਂਦਿਆਂ 7 ਸਤੰਬਰ 1982 ਨੂੰ ਸਾਰੇ ਦੋਸ਼ੀਆਂ ਨੂੰ ਬਰੀ ਕਰ ਦਿੱਤਾ ਸੀ। ਤਾਂ ਇਸ ਦੇ ਉੱਤੇ ਅਦਾਲਤੀ ਇਹ ਕਾਰਵਾਈ ਦਾ ਇੱਕ ਸੰਖੇਪ ਵਰਣਨ ਹੈ, ਪਰ ਇਸੇ ਸਮੇਂ ਵੱਡੀ ਪੱਧਰ ਦੇ ਉੱਤੇ ਜਿਹੜਾ ਪੰਜਾਬ ਦੇ ਵਿੱਚ ਸੰਘਰਸ਼ ਚੱਲਿਆ ਸੀਗਾ, ਇੱਥੋਂ ਤੱਕ ਕਿ ਲੋਕਾਂ ਨੇ ਜਿਹੜਾ ਹੈਗਾ, ਪਿੰਡਾਂ ਦੇ ਲੋਕਾਂ ਨੇ, ਨੌਜਵਾਨ ਭਾਰਤ ਸਭਾਵਾਂ ਨੇ, ਹੋਰ ਇਨਕਲਾਬੀ ਜਥੇਬੰਦੀਆਂ ਨੇ ਇਸ ਸੰਘਰਸ਼ ਦੇ ਵਿੱਚ ਵਿਦਿਆਰਥੀਆਂ ਦਾ ਪੂਰਾ ਸਾਥ ਦਿੱਤਾ। ਸਾਰਾ ਹੀ ਪੰਜਾਬ ਜਿਹੜਾ ਹੈਗਾ ਸੰਘਰਸ਼ ਦੇ ਅਖਾੜੇ 'ਚ ਬਦਲ ਗਿਆ ਸੀ। ਸੱਚੀਓਂ ਹੀ ਸਾਰਾ ਸੀ ਪੰਜਾਬ ਮੱਚਿਆ ਜੰਗ ਦੇ ਅਖਾੜੇ 'ਚ। ਇਹ ਉਸ ਸਮੇਂ ਦੇ ਕੋਰਪਾਲ ਵਰਗੇ, ਕ੍ਰਿਸ਼ਨ ਕੋਰਪਾਲ ਵਰਗੇ ਕਵੀਆਂ ਨੇ ਲਿਖਿਆ ਸੀਗਾ। ਤਾਂ ਜਿਹਦੇ ਵਿੱਚ ਸੈਂਕੜੇ ਹਜ਼ਾਰਾਂ ਜਿਹੜੇ ਮਤਲਬ ਜਿਹੜੇ ਨਰਿੰਦਰ ਚਹਿਲ ਵਰਗੇ, ਕੁਲਵੰਤ ਸਿੰਘ ਵਰਗੇ, ਇਸ ਤਰ੍ਹਾਂ ਨੌਜਵਾਨ ਭਾਰਤ ਸਭਾ ਦੇ ਹਜ਼ਾਰਾਂ ਕਾਰਕੁਨਾਂ ਦੇ ਉੱਤੇ ਕੇਸ ਪਾਏ ਗਏ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਗਿਆ, ਉਹਨਾਂ ਤੇ ਤਸ਼ੱਦਦ ਕੀਤਾ ਗਿਆ, ਜਿਹਦੇ ਵਿੱਚ ਇੱਥੋਂ ਤੱਕ ਕਿ ਤਿੰਨ ਲੜਕੀਆਂ ਗਿਆਨ ਕੌਰ, ਸੁਖਵਿੰਦਰ ਕੌਰ, ਪਿੰਦਰਪਾਲ ਕੌਰ, ਇਹਨਾਂ ਦੇ ਉੱਤੇ ਇਰਾਦਾ ਕਤਲ ਦਾ ਕੇਸ ਪਾਇਆ ਗਿਆ ਸੀਗਾ। ਫਿਰੋਜ਼ਪੁਰ ਜੇਲ੍ਹ ਦੇ ਵਿੱਚ ਉਹਨਾਂ ਨੂੰ ਸੁੱਟਿਆ ਗਿਆ। 3.5 ਮਹੀਨੇ ਉਹ ਫਿਰੋਜ਼ਪੁਰ ਜੇਲ੍ਹ ਦੀਆਂ ਸੀਖਾਂ ਪਿੱਛੇ ਬੰਦ ਰਹੀਆਂ। ਇਹ 26 ਜੁਲਾਈ 1979 ਨੂੰ ਇੱਕ ਮੋਗਾ ਵਿਖੇ ਮੁਜ਼ਾਹਰਾ ਹੋਇਆ ਸੀਗਾ। ਉਸ ਮੁਜ਼ਾਹਰੇ ਦੇ ਉੱਤੇ ਜਿਹੜਾ ਤਸ਼ੱਦਦ ਪੁਲਿਸ ਵੱਲੋਂ ਢਾਇਆ ਗਿਆ ਤੇ ਖਾਸ ਕਰਕੇ ਉਸ ਸਮੇਂ ਤੇ ਜਿਹੜੇ ਐਸਐਸਪੀ ਫਰੀਦਕੋਟ ਸੀਗੇ ਸਿਮਰਨਜੀਤ ਸਿੰਘ ਮਾਨ, ਉਹਨਾਂ ਵੱਲੋਂ ਉਚੇਚੇ ਤੌਰ ਦੇ ਉੱਤੇ ਵਿਦਿਆਰਥੀ ਆਗੂਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਇਹ ਗੱਲ ਇਤਿਹਾਸ ਦਾ ਇੱਕ ਤੱਥ ਬਣ ਚੁੱਕੀ ਹੈ। ਤਾਂ ਹੁਣ ਇਹਦੇ ਵਿੱਚ ਜਿਹੜੀਆਂ ਥਾਂ-ਥਾਂ ਦੇ ਉੱਤੇ ਜ਼ਬਰ ਦਾ ਝੱਖੜ ਝੁੱਲੇ, ਪਰ ਵਿਦਿਆਰਥੀ ਉਦੋਂ ਦਬੇ ਨਹੀਂ ਸੀਗੇ। ਵਿਦਿਆਰਥੀਆਂ ਨੂੰ ਮਜਬੂਰਨ ਹੋ ਕੇ ਫਿਰ ਨਿਹੱਥਿਆਂ ਦੀ ਬਜਾਏ ਡਾਂਗਾਂ ਨਾਲ ਮੁਜ਼ਾਹਰੇ ਕਰਨੇ ਪਏ ਔਰ ਡਾਂਗਾਂ ਨਾਲ ਮੁਜ਼ਾਹਰੇ ਕਰਨ ਦੇ ਸਟੇਜ ਦੇ ਉੱਤੇ ਜਦੋਂ ਸੰਘਰਸ਼ ਗਿਆ ਸੀਗਾ, ਤਾਂ ਉਦੋਂ ਹੀ ਅਧਿਕਾਰੀਆਂ ਨੂੰ ਫਿਰ ਇਹ ਮੰਨਣਾ ਪਿਆ ਸੀਗਾ ਕਿ ਵਿਦਿਆਰਥੀਆਂ ਨੂੰ ਪ੍ਰਦਰਸ਼ਨ ਕਰਨ ਦਾ ਹੱਕ ਹੈ। ਉਸ ਤੋਂ ਪਹਿਲਾਂ ਤਾਂ ਉਹਨਾਂ ਨੂੰ ਪ੍ਰਦਰਸ਼ਨ ਕਰਨ ਦੇ ਉੱਤੇ ਵੀ ਜ਼ਬਰ ਦਾ ਜਿਹੜਾ ਹੈਗਾ ਨਿਸ਼ਾਨਾ ਬਣਾਇਆ ਜਾਂਦਾ ਸੀਗਾ। ਤਾਂ ਹੁਣ ਇਹਦੇ ਵਿੱਚ ਇੱਕ ਤਾਂ ਗੱਲ ਇਹ ਹੈ ਕਿ ਉਸ ਤੋਂ ਬਾਅਦ ਇਹ ਜ਼ਬਰ ਦੀਆਂ ਮਤਲਬ ਘਟਨਾਵਾਂ ਰੁਕੀਆਂ ਨਹੀਂ ਹੈਗੀਆਂ। ਪੰਜਾਬ ਸਟੂਡੈਂਟ ਯੂਨੀਅਨ ਦੇ ਉੱਤੇ ਜਿਹੜਾ ਸਰਕਾਰੀ ਸ਼ਹਿ ਦੇ ਨਾਲ ਗੁੰਡਾਗਰਦੀ ਤੇ ਗੁੰਡਾ ਅਨਸਰਾਂ ਵੱਲੋਂ ਵਿੱਦਿਅਕ ਸੰਸਥਾਵਾਂ ਦੇ ਵਿੱਚ ਜਿਹੜਾ ਜ਼ਬਰ ਕੀਤਾ ਜਾਂਦਾ ਸੀਗਾ, ਉਹ ਰੁਕਿਆ ਨਹੀਂ। ਉਸ ਤੋਂ ਬਾਅਦ 20 ਅਪ੍ਰੈਲ 1983 ਨੂੰ ਇਸੇ ਯੂਨੀਵਰਸਿਟੀ ਦੇ ਇੱਕ ਹੋਣਹਾਰ ਖਿਡਾਰੀ ਵੀ ਸੀ, ਜਿਹੜਾ ਪੰਜਾਬ ਸਟੂਡੈਂਟ ਯੂਨੀਅਨ ਦਾ ਵਰਕਰ ਸੀ, ਆਗੂ ਸੀਗਾ, ਪਿਆਰਾ ਸਿੰਘ, ਅਜਨੋਹਾ, ਉਸ ਦੇ ਉੱਤੇ ਬਕਾਇਦਾ ਡਾਇਰੈਕਟਰ ਦੀ ਸ਼ਹਿ ਦੇ ਉੱਤੇ, ਡਾਇਰੈਕਟਰ ਸਟੂਡੈਂਟਸ ਵੈਲਫੇਅਰ, ਜਿਹਦਾ ਨਾਮ ਵੀ ਪ੍ਰਿਥੀਪਾਲ ਹੀ ਸੀਗਾ, ਉਸ ਦੀ ਸ਼ਹਿ ਦੇ ਉੱਤੇ ਜਿਹੜਾ ਹੈਗਾ ਹਮਲਾ ਕਰਵਾਇਆ ਗਿਆ। ਇੱਕ ਕੌਸ਼ਿਕ ਨਾਂ ਦਾ ਜਿਹੜਾ ਗਰੁੱਪ ਸੀਗਾ, ਉਹਨੇ ਪਾਲਿਆ ਹੋਇਆ ਪੰਜਾਬ ਸਟੂਡੈਂਟ ਯੂਨੀਅਨ ਦੇ ਖਿਲਾਫ, ਉਹਦੇ ਵੱਲੋਂ ਦਿਨ ਦਿਹਾੜੇ ਉਹਨਾਂ ਤੇ ਮਤਲਬ ਜਿਹੜੀਆਂ ਹੈਗੀਆਂ ਗੋਲੀਆਂ ਚਲਾਈਆਂ ਗਈਆਂ, ਜਿਹਦੇ ਸਿੱਟੇ ਵਜੋਂ ਪੰਜਾਬ ਸਟੂਡੈਂਟ ਯੂਨੀਅਨ ਦੇ ਸਾਬਕਾ ਕਾਰਕੁਨਾਂ ਦੇ ਵਿੱਚੋਂ ਪ੍ਰਿਤਪਾਲ ਸਿੰਘ ਔਰ ਪਿਆਰਾ ਸਿੰਘ ਜ਼ਖਮੀ ਹੋ ਗਏ ਸੀ। ਪਿਆਰਾ ਸਿੰਘ 20 ਅਪ੍ਰੈਲ ਨੂੰ ਗੋਲੀਆਂ ਦਾ ਸ਼ਿਕਾਰ ਹੋਣ ਤੋਂ ਬਾਅਦ 1 ਮਈ ਨੂੰ ਹਸਪਤਾਲ ਦੇ ਵਿੱਚ ਜਿਹੜਾ ਹੈਗਾ ਜ਼ਿੰਦਗੀ ਮੌਤ ਦਾ ਸੰਘਰਸ਼ ਲੜਨ ਤੋਂ ਬਾਅਦ ਆਪਣੀ ਜਿਹੜੇ ਹੈਗੇ ਆ ਸ਼ਹਾਦਤ ਦੇ ਗਿਆ ਸੀਗਾ। ਉਸ ਤੋਂ ਬਾਅਦ 11 ਜਿਹੜੀ ਹੈਗੀ ਹੈ ਮਈ ਨੂੰ, 1 ਮਈ ਉਹਨਾਂ ਦੀ ਸ਼ਹਾਦਤ ਹੋਈ, 11 ਮਈ ਨੂੰ ਉਹਨਾਂ ਦੇ ਪਿੰਡ ਜਿਹੜਾ ਹੈਗਾ ਉਹਨਾਂ ਦੀ ਅੰਤਮ ਅਰਦਾਸ ਸ਼ਰਧਾਂਜਲੀ ਸਮਾਰੋਹ ਹੋਇਆ ਸੀ। ਉੱਥੇ ਮੈਨੂੰ ਵੀ ਬੋਲਣ ਦਾ ਮੌਕਾ ਮਿਲਿਆ ਸੀ। ਭਾਵੇਂ ਇਸ ਦਹਿਸ਼ਤ ਵਾਲੇ ਮਾਹੌਲ ਦੇ ਵਿੱਚ ਹੋਰ ਕੋਈ ਜਥੇਬੰਦੀ ਜਿਹੜੀ ਹੈਗੀ ਆ ਵਿਦਿਆਰਥੀ ਜਥੇਬੰਦੀ ਦਾ ਨੁਮਾਇੰਦਾ ਉੱਥੇ ਸਟੇਜ ਤੇ ਨਹੀਂ ਗਿਆ, ਪਰ ਮੈਂ ਇਹਦੇ 'ਚ ਕੋਈ ਆਪਣੀ ਆਪਾ ਵਡਿਆਈ ਨਹੀਂ ਸਮਝਦਾ ਹੈਗਾ ਤੇ ਇਸ ਦਾ ਮੁੱਲ ਮੈਨੂੰ ਜਿਹੜਾ ਹੈਗਾ ਉਸ ਪ੍ਰਤੀਕਰਮ ਦਾ ਜਾਂ ਬਾਅਦ ਦੇ ਵਿੱਚ ਤਾਰਨਾ ਪਿਆ, ਕਿਉਂਕਿ ਬਾਅਦ ਦੇ ਵਿੱਚ ਜਿਹੜਾ 20 ਤਾਰੀਖ ਨੂੰ, 20 ਮਈ ਨੂੰ ਫਿਰ ਉਸੇ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਕੁਝ ਸਰਫਰੋਸ਼ਾਂ ਨੇ ਜਦੋਂ ਜਿਹੜਾ ਡਾਇਰੈਕਟਰ ਸਟੂਡੈਂਟਸ ਵੈਲਫੇਅਰ ਪ੍ਰਿਥੀਪਾਲ ਦਾ ਕਤਲ ਕਰ ਦਿੱਤਾ, ਉਸ ਨੂੰ ਸਾਰੀਆਂ ਇਹ ਘਟਨਾਵਾਂ ਦਾ ਜ਼ਿੰਮੇਵਾਰ ਸਮਝਦਿਆਂ, ਤਾਂ ਉਹ ਕੇਸ ਹੈ ਜਿਹੜਾ ਉਹ 19 ਵਿਦਿਆਰਥੀਆਂ ਦੇ ਉੱਤੇ ਰਜਿਸਟਰ ਕੀਤਾ ਗਿਆ ਸੀਗਾ, ਜਿਨ੍ਹਾਂ ਦੇ ਵਿੱਚੋਂ ਮੈਂ ਵੀ ਇੱਕ ਸੀ। ਤਾਂ ਉਸ ਕੇਸ ਦੇ ਤਹਿਤ ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ, ਉਹ ਜਿਹੜੇ 19 ਵਿਦਿਆਰਥੀ ਸੀਗੇ, ਉਹਨਾਂ ਦੇ ਵਿੱਚ ਪ੍ਰਿਤਪਾਲ ਸਿੰਘ ਮੰਡੀ ਕਲਾਂ ਬਠਿੰਡਾ, ਮਨਜਿੰਦਰ ਸਿੰਘ ਜੰਡੀ ਹੁਸ਼ਿਆਰਪੁਰ, ਦਰਸ਼ਨ ਸਿੰਘ ਪਿੰਡ ਅੱਕਾਂਵਾਲੀ ਬਠਿੰਡਾ, ਅੰਮ੍ਰਿਤਪਾਲ ਸਿੰਘ ਪਿੰਡ ਮਹਾਂਬੱਧਰ ਫਰੀਦਕੋਟ, ਅੰਮ੍ਰਿਤਪਾਲ ਸਿੰਘ ਪਿੰਡ ਮਹਾਂਬੱਧਰ ਜ਼ਿਲ੍ਹਾ ਫਰੀਦਕੋਟ, ਅੰਮ੍ਰਿਤਪਾਲ ਸਿੰਘ ਪਿੰਡ ਪੂਹਲੀ ਬਠਿੰਡਾ, ਗੁਰਪ੍ਰੀਤ ਸਿੰਘ ਪਿੰਡ ਪੂਹਲੀ ਬਠਿੰਡਾ, ਇਸੇ ਤਰ੍ਹਾਂ ਹੀ ਸਤਵੰਤ ਸਿੰਘ ਪਿੰਡ ਲਹਿਰਾ ਮੁਹੱਬਤ, ਹਰਵੰਸ ਸਿੰਘ ਪਿੰਡ ਨੰਗਲ, ਬਲਦੇਵ ਸਿੰਘ ਪਿੰਡ ਬਾੜਾ ਕਿਸ਼ਨਪੁਰਾ ਫਰੀਦਕੋਟ, ਕੁਲਦੀਪ ਸਿੰਘ ਪਿੰਡ ਮਾਨਕਸਰ, ਨਿਰਮਲ ਸਿੰਘ ਪਿੰਡ ਪੱਖੋ ਕਲਾਂ ਸੰਗਰੂਰ, ਤੇਜਵਿੰਦਰ ਸਿੰਘ ਪਿੰਡ ਸਿਹਾਰ ਲੁਧਿਆਣਾ, ਸੁਖਵਿੰਦਰ ਸਿੰਘ ਪਿੰਡ ਦੁੱਗਾ, ਵੇਦ ਪ੍ਰਕਾਸ਼ ਪਾਲ ਜਲੰਧਰ, ਪਰਮਿੰਦਰ ਸਿੰਘ ਸੇਖੋਂ ਪਿੰਡ ਦਾਖਾ, ਬਚਿੱਤਰ ਸਿੰਘ ਬਚੀ ਪਿੰਡ ਭੂਸਲਾ ਹਰਿਆਣਾ ਤੇ ਮੈਂ ਅਜੈਬ ਸਿੰਘ ਟਿਵਾਣਾ ਪਿੰਡ ਦੋਦੜਾ ਜ਼ਿਲ੍ਹਾ ਬਠਿੰਡਾ ਉਸ ਸਮੇਂ, ਅੱਜ ਕੱਲ੍ਹ ਮਾਨਸਾ ਹੈ, ਮਹਿੰਦਰ ਸਿੰਘ ਜੋਗੀ ਪਿੰਡ ਨਿਜ਼ਾਮਪੁਰ। ਤਾਂ ਇਹ ਜਿਹੜਾ 19 ਜਣਿਆਂ ਦੇ ਉੱਤੇ ਕੇਸ ਹੈ ਇਹ ਬਣਾਇਆ ਗਿਆ ਸੀਗਾ। ਇਹਦੇ ਵਿੱਚੋਂ ਪਹਿਲਾਂ 15, ਜਿਹੜੇ ਪਹਿਲੇ 15 ਮੈਂ ਬੋਲੇ ਆ ਸੀਰੀਅਲ ਨੰਬਰ ਵੇਦ ਪ੍ਰਕਾਸ਼ ਤੱਕ, ਇਹਨਾਂ ਦੇ ਉੱਤੇ ਕੇਸ ਚੱਲਿਆ ਤੇ ਇਹਦਾ ਫੈਸਲਾ 13 ਫਰਵਰੀ 1985 ਨੂੰ ਹੋਇਆ। ਉਹਨਾਂ ਸਾਰਿਆਂ ਨੂੰ ਹੀ ਵਿਦਿਆਰਥੀਆਂ ਨੂੰ ਬਰੀ ਕਰ ਦਿੱਤਾ ਗਿਆ ਸੀ। ਬਲਕਿ ਜਿਹੜੇ ਉਸ ਸਮੇਂ ਮਾਨਯੋਗ ਐਡੀਸ਼ਨਲ ਸੈਸ਼ਨ ਜੱਜ ਟੀ ਐਨ ਗੁਪਤਾ ਜੀ ਸੀ, ਉਹਨਾਂ ਨੇ ਪੁਲਿਸ ਅਧਿਕਾਰੀਆਂ ਦੇ ਖਿਲਾਫ ਸਟਰਕਚਰ ਵੀ ਜਾਰੀ ਕੀਤਾ ਸੀਗਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ "The gentlemen who investigated the case are criminal in uniforms", ਜਾਣੀ ਕੇਸ ਦੀ ਜਾਂਚ ਕਰਨ ਵਾਲੇ ਅਧਿਕਾਰੀ ਵਰਦੀਆਂ 'ਚ ਬੰਦ ਮੁਜਰਮ ਨੇ। ਇਹ ਉਹਨਾਂ ਨੇ ਜਿਹੜਾ ਕਿ ਦੀ ਟ੍ਰਿਬਿਊਨ, ਪੰਜਾਬੀ ਟ੍ਰਿਬਿਊਨ, ਹੋਰ ਬਹੁਤ ਸਾਰੇ ਅਖਬਾਰਾਂ ਨੇ ਇਹ ਖਬਰ ਉਚੇਚੇ ਤੌਰ ਤੇ ਫੋਟੋਆਂ ਸਮੇਤ ਸ਼ਾਇਆ ਕੀਤੀ ਸੀ। ਤਾਂ ਉਸ ਤੋਂ ਬਾਅਦ ਉਸ ਸਮੇਂ ਅਸੀਂ ਇਹ ਚਾਰ ਜਣੇ, ਜਾਣੀ ਮਹਿੰਦਰ ਸਿੰਘ ਜੋਗੀ, ਬਚਿੱਤਰ ਸਿੰਘ ਬਚੀ, ਪਰਮਿੰਦਰ ਸਿੰਘ ਸੇਖੋਂ ਦਾਖਾ ਤੇ ਮੈਂ, ਅਸੀਂ ਉਸ ਸਮੇਂ ਪੇਸ਼ ਨਹੀਂ ਹੋਏ ਸੀ। ਸਾਨੂੰ ਅਦਾਲਤ ਨੇ ਇਸ਼ਤਿਹਾਰੀ ਮੁਲਜ਼ਮ, ਪੀਓ ਜਿਹਨੂੰ ਕਹਿੰਦੇ ਆ, ਪ੍ਰੋਕਲੇਮਡ ਅਫੈਂਡਰ ਡਿਕਲੇਅਰ ਕਰ ਦਿੱਤਾ ਸੀਗਾ ਸੀ। ਸਾਡੇ ਤੇ ਇਹ ਕੇਸ ਮਈ 85 ਤੋਂ ਮਈ 86 ਤੱਕ ਚੱਲਿਆ ਸੀਗਾ ਤੇ ਮੇਰੇ ਤੇ ਕਿਉਂਕਿ ਮੇਰੇ ਖਿਲਾਫ ਕੋਈ ਗਵਾਹ ਨਹੀਂ ਭੁਗਤ ਸਕਿਆ ਜਾਂ ਭੁਗਤਿਆ ਸੀ, ਤਾਂ ਇਸ ਕਰਕੇ ਮੈਨੂੰ ਮਾਨਯੋਗ ਜੱਜ ਨੇ, ਪੀਸੀ ਸਿੰਗਲ ਸਾਹਿਬ ਨੇ 28 ਮਈ 86 ਨੂੰ ਹੀ ਜਿਹੜਾ ਹੈਗਾ ਰਿਹਾ ਕਰਨ ਦੇ ਆਰਡਰ ਕਰ ਦਿੱਤੇ ਸੀਗੇ। ਕੇਸ ਦਾ ਫੈਸਲਾ ਵੈਸੇ ਜਿਹੜਾ ਹੈਗਾ 5 ਜੂਨ 1986 ਨੂੰ ਹੋਇਆ ਸੀ, ਜਿਹਦੇ ਵਿੱਚ ਪਰਮਿੰਦਰ ਦਾਖਾ ਔਰ ਬਚਿੱਤਰ ਵੀ ਬਰੀ ਹੋ ਗਏ ਸੀ। ਮੈਂ ਤੇ ਪਰਮਿੰਦਰ ਸੇਖੋਂ ਅਸੀਂ ਸਾਲ ਭਰ, ਸਾਡੀ ਕਿਉਂਕਿ ਜ਼ਮਾਨਤ ਨਹੀਂ ਹੋਈ ਸੀ, ਸਾਲ ਭਰ ਅਸੀਂ ਸੈਂਟਰਲ ਜੇਲ੍ਹ ਲੁਧਿਆਣਾ 'ਚ ਰਹੇ ਸੀ। ਪਰੰਤੂ ਬਚਿੱਤਰ ਸਿੰਘ ਦੀ 3 ਮਹੀਨਿਆਂ ਬਾਅਦ ਬੇਲ ਹੋ ਗਈ ਸੀਗੀ ਤੇ ਫੈਸਲਾ ਸਾਡਾ ਮਤਲਬ ਇਕੱਠਾ ਹੀ ਹੋਇਆ। ਤੇ ਮਹਿੰਦਰ ਜੋਗੀ ਉਸ ਸਮੇਂ ਕਿਉਂਕਿ ਪੇਸ਼ ਨਹੀਂ ਹੋਏ ਸੀਗੇ ਤੇ ਇਹ 1990 ਚ ਪੇਸ਼ ਹੋਏ। ਉਦੋਂ ਤੱਕ ਮਤਲਬ ਕੇਸ ਦੇ ਵਿੱਚ ਕੁਝ ਰਿਹਾ ਹੀ ਨਹੀਂ ਸੀਗਾ। 3 ਕੁ ਮਹੀਨਿਆਂ ਬਾਅਦ ਉਹਨਾਂ ਦੀ ਜ਼ਮਾਨਤ ਹੋ ਗਈ ਸੀਗੀ। ਪਰ ਬਦਕਿਸਮਤੀ ਦੇ ਨਾਲ 18/9/1992 ਨੂੰ ਮਹਿੰਦਰ ਜੋਗੀ ਦੀ ਭੇਦਭਰੇ ਹਾਲਤ ਦੇ ਵਿੱਚ ਮੌਤ ਹੋ ਗਈ ਸੀ ਤੇ ਉਦੋਂ ਉਸ ਦਾ ਲੜਕਾ ਮਸਾਂ 10 ਕੁ ਦਿਨ ਦਾ ਸੀ, ਅਮਨਪ੍ਰੀਤ, ਜਿਹੜੇ ਦੀ ਜਨਮ 9 ਸਤੰਬਰ 1992 ਨੂੰ ਹੋਇਆ ਸੀਗਾ। ਤਾਂ ਇਹ ਉਸ ਵਕਤ ਦੀ ਜਿਹੜੀ ਮਤਲਬ ਛੋਟੀ ਜਿਹੀ ਅਦਾਲਤੀ ਕਾਰਵਾਈ ਦੀ ਪ੍ਰਕਿਰਿਆ ਸੀ ਜੋ ਚੱਲੀ ਸੀ ਸਾਡੇ ਖਿਲਾਫ, ਤੇ ਪਰ ਉਹਦੇ ਵਿੱਚੋਂ ਸਾਰੇ ਦੇ ਸਾਰੇ ਸੈਸ਼ਨ ਕੋਰਟ ਦੇ ਵਿੱਚੋਂ ਹੀ ਜਿਹੜੇ ਬਰੀ ਹੋ ਗਏ ਸੀਗੇ। ਲੇਕਿਨ ਇਸੇ ਤਰ੍ਹਾਂ ਫਿਰ ਬਾਅਦ ਦੇ ਘਟਨਾਕ੍ਰਮ ਦੇ ਵਿੱਚ ਇੱਕ ਜਾਣਨਯੋਗ ਮਤਲਬ ਵੱਡੀ ਗੱਲ ਇਹ ਹੈ ਕਿ ਜਿਹੜਾ ਇਹਨਾਂ ਪ੍ਰਿਥੀਪਾਲ ਦੇ ਕਾਤਲਾਂ ਦੇ ਵਿੱਚੋਂ ਮੁੱਖ ਸਰਗਨਾ ਸੀਗਾ ਬੇਅੰਤ ਸਿੰਘ, ਉਸ ਨੂੰ 12 ਦਸੰਬਰ 1988 ਨੂੰ ਜਿਹੜਾ ਹੈਗਾ ਨਕਸਲਵਾੜੀ ਗੁਰੀਲਾ ਫੋਰਸ ਵੱਲੋਂ ਮੋਗਾ ਤਹਿਸੀਲ ਦੇ ਪਿੰਡ ਸਿੰਘਾਂ ਵਾਲਾ ਨੇੜੇ 12 ਦਸੰਬਰ 1988 ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਜਦੋਂ ਇਹ ਕਤਲ ਉਦੋਂ ਕੀਤਾ ਗਿਆ ਸੀ ਜਦੋਂ ਉਹ ਗ੍ਰੈਂਡ ਟਰੈਵਲਜ਼ ਐਂਡ ਕੰਪਨੀ ਦੀ ਬੱਸ 'ਚ ਸਫ਼ਰ ਕਰ ਰਿਹਾ ਸੀ। 19 ਦਸੰਬਰ 1988 ਦੇ ਪੰਜਾਬੀ ਟ੍ਰਿਬਿਊਨ 'ਚ ਛਪੇ ਫੋਰਸ ਦੇ ਕਮਾਂਡਰ ਉਦੇ ਸਿੰਘ ਦੇ ਪ੍ਰੈਸ ਬਿਆਨ ਅਨੁਸਾਰ 12 ਦਸੰਬਰ ਦਾ ਦਿਨ ਬੇਅੰਤ ਦੇ ਕਤਲ ਲਈ ਇਸ ਕਰਕੇ ਚੁਣਿਆ ਗਿਆ ਸੀ ਕਿਉਂਕਿ ਇਹ ਦਿਨ ਪੀਐਚਯੂ ਦੇ ਪਹਿਲੇ ਸ਼ਹੀਦ ਜਗਤਾਰ ਸਿੰਘ ਆਸੀ ਕਲਾਂ ਦਾ ਸ਼ਹੀਦੀ ਦਿਨ ਸੀ। ਜਗਤਾਰ ਸਿੰਘ ਆਸੀ ਕਲਾਂ ਸਾਰੇ ਜਾਣਦੇ ਹਾਂ ਆਪਾਂ, ਪੰਜਾਬ ਸਟੂਡੈਂਟ ਯੂਨੀਅਨ ਦਾ ਜਿਹਨੂੰ ਪਹਿਲੇ ਸ਼ਹੀਦ ਹੋਣ ਦਾ ਮਾਣ ਪ੍ਰਾਪਤ ਹੈ। ਉਹ 12 ਦਸੰਬਰ 1968 ਨੂੰ ਗੁਰੂਸਰ ਸੁਧਾਰ ਕਾਲਜ ਦੇ ਸੰਘਰਸ਼ ਕਰ ਰਹੇ ਵਿਦਿਆਰਥੀਆਂ ਦੇ ਉੱਤੇ ਜਦੋਂ ਗੋਲੀ ਚਲਾਈ ਗਈ ਸੀ, ਉਸ ਗੋਲੀ ਦੇ ਸਿੱਟੇ ਵਜੋਂ ਉਹ ਸ਼ਹੀਦ ਹੋ ਗਏ ਸੀ। ਤੇ ਉਹਨਾਂ ਦੇ ਦਾਦਾ ਜੀ ਦਾ ਹੀ ਮੈਂ ਮਤਲਬ ਅਕਸਰ ਜ਼ਿਕਰ ਕਰਦਾ ਹੁੰਦਾ, ਜਸਟਿਸ ਗੁਰਨਾਮ ਸਿੰਘ, ਜਦੋਂ ਉਹਨਾਂ ਦੇ ਘਰ ਉਹਨਾਂ ਦੀ ਮਦਦ ਕਰਨ ਲਈ, ਪੇਸ਼ਕਸ਼ ਕਰਨ ਵਾਸਤੇ ਮਦਦ ਦੀ ਘਰੇ ਗਏ ਸੀ, ਤਾਂ ਉਹਨਾਂ ਦੇ ਦਾਦਾ ਚੰਨਣ ਸਿੰਘ ਨੇ ਇਹ ਗੱਲ ਕਹੀ ਸੀ ਕਿ ਮੈਂ ਆਪਣੇ ਪੋਤੇ ਦਾ ਮੁੱਲ ਨਹੀਂ ਜਿਹੜਾ ਹੈਗਾ ਮੰਗਦਾ, ਮੈਨੂੰ ਇਨਸਾਫ ਚਾਹੀਦਾ ਹੈ। ਤੇ ਜਿਵੇਂ ਕਿ ਬਾਅਦ ਦੇ ਵਿੱਚ ਮੋਗਾ ਘੋਲ ਜਿਹੜਾ ਕਿ ਪ੍ਰਿਥੀਪਾਲ ਰੰਧਾਵਾ ਦੀ ਅਗਵਾਈ ਦੇ ਵਿੱਚ ਲੜਿਆ ਗਿਆ ਸੀਗਾ, ਉਸ ਘੋਲ ਦੇ ਵਿੱਚ ਵੀ ਜਿਹੜਾ ਮੋਗੇ ਦੇ ਪਾਸ ਚੜਿੱਕ ਪਿੰਡ ਦੇ ਸ਼ਹੀਦ ਹਰਜੀਤ ਸਿੰਘ ਦੇ ਪਿਤਾ ਨੇ, ਜਗੀਰ ਸਿੰਘ ਨੇ ਵੀ ਇਹੀ ਕਿਹਾ ਸੀ ਕਿ ਮੈਨੂੰ ਆਪਣੇ ਪੁੱਤ ਦਾ ਮੁੱਲ ਨਹੀਂ ਚਾਹੀਦਾ। ਜਦੋਂ ਗਿਆਨੀ ਜੈਲ ਸਿੰਘ ਮੁੱਖ ਮੰਤਰੀ ਉਸ ਸਮੇਂ ਦੇ ਸੀ ਜਿਹੜੇ, ਉਹਨਾਂ ਨੇ 10,000 ਰੁਪਇਆ ਉਹਨਾਂ ਨੂੰ ਦੇਣ ਦੀ ਪੇਸ਼ਕਸ਼ ਕੀਤੀ ਸੀ, ਤਾਂ ਉਹਨਾਂ ਨੇ ਉਹ ਬੁਰੀ ਤਰ੍ਹਾਂ ਠੁਕਰਾ ਦਿੱਤਾ ਸੀ। ਤਾਂ ਹੁਣ ਇਹਦੇ ਵਿੱਚ ਬਹੁਤ ਸਾਰੇ ਪੱਖ ਹੈਗੇ ਆ ਜਿਹੜੇ ਤੁਸੀਂ ਡਿਟੇਲ ਦੇ ਵਿੱਚ ਇਹ ਪੜ੍ਹ ਸਕਦੇ ਹੋਗੇ। ਖਾਸ ਕਰਕੇ ਇਹਦਾ 23 ਨੰਬਰ ਚੈਪਟਰ ਹੈਗਾ ਕਿ ਰੰਧਾਵਾ ਦੇ ਕਤਲ ਦਾ ਪਿਛੋਕੜ ਕੀ ਸੀ। ਉਹਦੇ ਵਿੱਚ ਯੂਨੀਵਰਸਿਟੀ ਦੇ ਅੰਦਰ ਉਹ ਸਾਰਾ ਘਟਨਾਕ੍ਰਮ ਦਿੱਤਾ ਗਿਆ ਕਿ ਕਿਵੇਂ ਉਹ ਸ਼ਰੇਆਮ ਅਸਲਾ ਲੈ ਕੇ ਹੋਸਟਲਾਂ ਦੇ ਵਿੱਚ ਫਾਇਰਿੰਗ ਕਰਦਾ ਰਿਹਾ ਬੇਅੰਤ ਸਿੰਘ, ਜਗਜੀਤ ਵਗੈਰਾ। ਇਹ ਟੋਲਾ ਸੀ ਜਿਹੜਾ ਅਧਿਕਾਰੀਆਂ ਨੇ ਬਲਕਿ ਇਹਨਾਂ ਦੇ ਉੱਤੇ ਕੋਈ ਕਾਰਵਾਈ ਕਰਨ ਦੀ ਬਜਾਏ ਇਹਨਾਂ ਨੂੰ ਹੱਲਾਸ਼ੇਰੀ ਦਿੰਦੇ ਰਹੇ। ਜਦੋਂ ਵੀ ਪੰਜਾਬ ਸਟੂਡੈਂਟ ਯੂਨੀਅਨ ਨੇ ਉਹਨਾਂ ਦੇ ਵਿੱਚ ਰੋਕ ਬਣਨ ਦੀ ਕੋਸ਼ਿਸ਼ ਕੀਤੀ, ਉਲਟਾ ਪੰਜਾਬ ਸਟੂਡੈਂਟ ਯੂਨੀਅਨ ਦੇ ਆਗੂਆਂ ਤੇ, ਜਸਪਾਲ ਜੱਸੀ, ਸਤਵੰਤ ਸਿੰਘ ਵਗੈਰਾ ਦੇ ਉੱਤੇ ਇਰਾਦਾ ਕਤਲ ਤੱਕ ਦੇ ਕੇਸ ਪਾਏ ਗਏ ਤੇ ਉਹਨਾਂ ਨੂੰ ਯੂਨੀਵਰਸਿਟੀ ਦੇ ਵਿੱਚੋਂ ਕੱਢ ਦਿੱਤਾ ਗਿਆ। ਕਈਆਂ ਦੇ ਦੋ ਦੋ ਟਰਾਈਮੈਸਟਰ ਜਿਹੜੇ ਹੈਗੇ ਆ, ਉਹ ਮਤਲਬ ਰੱਦ ਕਰ ਦਿੱਤੇ ਗਏ, ਉਹਨਾਂ ਨੂੰ ਆਗਿਆ ਨਹੀਂ ਦਿੱਤੀ ਗਈ। ਤਾਂ ਇਹਦੇ ਵਿੱਚ ਇੱਕ ਤਾਂ ਇਹ ਜਿਹੜਾ ਹੈਗਾ ਚੈਪਟਰ ਕਿ ਇੱਥੋਂ ਤੱਕ ਦੀ ਜਿਹੜੀ ਕਤਲ ਦੀ ਘਟਨਾਕ੍ਰਮ ਤੱਕ ਉਹਨਾਂ ਦੀ ਐਨੀ ਸ਼ਹਿ ਉਹਨਾਂ ਨੂੰ ਕਿੱਥੋਂ ਮਿਲੀ, ਤੇ ਉਹਦੇ ਵਿੱਚ ਹੀ ਜਿਹੜੇ ਅਕਾਲੀ ਆਗੂ ਸੀ ਕਿ ਕਿਵੇਂ ਨਿਰਲੇਪ ਕੌਰ ਤੇ ਇੱਕ ਹੋਰ ਜਿਹੜਾ MLA ਸੀਗਾ ਪ੍ਰਹਲਾਦ ਸਿੰਘ ਅਕਾਲੀ ਦਲ ਦਾ, ਉਹਨਾਂ ਨੇ ਕਤਲ ਤੋਂ ਬਾਅਦ ਵੀ ਉਹਨਾਂ ਨੂੰ ਆਪਣੀ ਛਤਰ ਛਾਇਆ ਹੇਠ ਰੱਖਿਆ। ਪਹਿਲਾਂ ਵੀ ਉਹਨਾਂ ਦੀਆਂ ਜਿਹੜੀ ਹੈਗੀ ਅਧਿਕਾਰੀਆਂ ਦੇ ਉੱਤੇ ਦਬਾਅ ਪਾ ਕੇ ਕਿਸੇ ਵੀ ਕਿਸਮ ਦੀ ਕਾਰਵਾਈ ਉਹਨਾਂ ਦੇ ਖਿਲਾਫ ਨਹੀਂ ਹੋਣ ਦਿੰਦੇ ਸੀ। ਜੇਕਰ ਉਹਨਾਂ ਨੂੰ ਕੋਈ ਸਸਪੈਂਡ ਵਗੈਰਾ ਕੀਤਾ ਜਾਂਦਾ ਸੀ ਤਾਂ ਬਾਅਦ ਦੇ ਵਿੱਚ ਉਹਨਾਂ ਨੂੰ ਬਹਾਲ ਕਰਾ ਦਿੱਤਾ ਜਾਂਦਾ ਸੀਗਾ। ਇਹ ਮਤਲਬ ਸਾਰਾ ਜਿਹੜਾ ਹੈਗਾ ਵੇਰਵਾ ਤੁਸੀਂ, ਜਿਹਦੇ ਵਿੱਚ ਖਾਸ ਕਰਕੇ ਉਹਨਾਂ ਦਿਨਾਂ ਦੇ ਵਿੱਚ ਜਨਵਰੀ ਫਰਵਰੀ 79 ਦੇ ਵਿੱਚ ਜਿਹੜੇ ਇੰਡੀਅਨ ਐਕਸਪ੍ਰੈਸ ਦੇ ਵਿੱਚ ਮਤਲਬ ਤੱਥ ਛਪਦੇ ਰਹੇ ਨੇਗੇ ਇਹਨਾਂ ਘਟਨਾਵਾਂ ਨਾਲ ਸੰਬੰਧਿਤ, ਵਾਈਸ ਚਾਂਸਲਰ ਦੇ ਰੋਲ ਨਾਲ ਸੰਬੰਧਿਤ, ਡਾਇਰੈਕਟਰ ਸਟੂਡੈਂਟਸ ਵੈਲਫੇਅਰ ਦੇ ਰੋਲ ਨਾਲ ਸੰਬੰਧਿਤ, ਉਹ ਤੁਸੀਂ ਡਿਟੇਲ ਦੇ ਵਿੱਚ ਜਿਹੜਾ ਹੈਗਾ ਡਾਕੂਮੈਂਟਸ ਪੜ੍ਹ ਸਕਦੇ ਹੋ, ਇਸ ਬੁੱਕ ਦੇ ਵਿੱਚ ਅਵੇਲੇਬਲ ਨੇ। ਤਾਂ ਇਸੇ ਤਰ੍ਹਾਂ ਹੀ ਉਸ ਤੋਂ ਬਾਅਦ ਜਿੰਨਾ ਵੀ ਘਟਨਾਕ੍ਰਮ ਹੋਇਆ ਹੈਗਾ, ਉਹ ਸਾਰਾ ਇਹਦੇ ਵਿੱਚ ਦਰਜ ਹੈ। ਤਾਂ ਅੱਜ ਦੇ ਦਿਨ ਦੇ ਉੱਤੇ ਮੈਂ ਇੱਕ ਤਾਂ ਸਪੈਸ਼ਲੀ ਇਹ ਗੱਲ ਨੋਟ ਕਰਾਉਣਾ ਚਾਹੁੰਦਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਵਿੱਚ ਸਸਤੀਆਂ ਦੁਕਾਨਾਂ ਜਿਹੜੀਆਂ ਲੋਕਾਂ ਨੇ ਲਾਈਆਂ ਹੋਈਆਂ ਨੇ, ਉਹਦੇ ਵਿੱਚ ਤੜਕ ਭੜਕ ਦੀਆਂ ਗੱਲਾਂ ਕਰਕੇ ਪੰਜਾਬ ਦੇ ਸ਼ਾਨਾਂ ਮੱਤੇ ਵਿਦਿਆਰਥੀ ਲਹਿਰ ਦੇ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ ਹੈ। ਜਿਵੇਂ ਕਿ ਮੈਂ ਤੁਹਾਨੂੰ ਇੱਕ ਬੜਾ ਹੀ ਹਾਸੋਹੀਣਾ ਬਿਆਨ ਇੱਕ ਸੋਸ਼ਲ ਮੀਡੀਆ ਚੈਨਲ ਦੇ ਉੱਤੇ ਜਗਮੋਹਨ ਨਾਂ ਦੇ ਗਵਾਹ ਨੇ, ਜਿਹੜਾ ਕਿ ਸਾਡੇ ਵਾਲੇ ਕੇਸ ਦੇ ਵਿੱਚ, ਇਹ ਡਾਇਰੈਕਟਰ ਕਤਲ ਕਾਂਡ ਵਾਲੇ ਕੇਸ ਦੇ ਵਿੱਚ ਗਵਾਹ ਸੀ, ਉਹਨੇ ਦਾਅਵਾ ਕੀਤਾ ਕਿ ਮੈਥੋਂ ਬਿਨਾਂ ਕੋਈ ਗਵਾਹ ਹੀ ਨਹੀਂ ਭੁਗਤਿਆ, ਜਦੋਂ ਕਿ ਉੱਥੇ ਜਿਹੜਾ ਸ਼ਨਾਖਤ ਕਰਨ ਵਾਲਾ ਗਵਾਹ, ਸ਼ਨਾਖਤੀ ਪਰੇਡ ਦਾ ਗਵਾਹ ਸੀਗਾ, ਪੰਜਾਬੀ ਯੂਨੀਵਰਸਿਟੀ ਦਾ ਇੱਕ ਮੁਲਾਜ਼ਮ ਗਵਾਹ ਸੀਗਾ, ਖੁਦ ਜਿਹੜਾ ਹੈਗਾ ਡਾਇਰੈਕਟਰ ਸਟੂਡੈਂਟਸ ਵੈਲਫੇਅਰ ਪ੍ਰਿਥੀਪਾਲ ਦਾ ਭਤੀਜਾ ਗਵਾਹ ਸੀਗਾ, ਹੋਰ ਅਨੇਕਾਂ ਦਰਜਨ ਤੋਂ ਵੱਧ ਜਿਹੜੇ ਗਵਾਹ ਹੈਗੇ ਆ, ਉਹ ਸਾਡੇ ਵੇਲੇ ਵੀ ਭੁਗਤੇ ਸੀ। ਜਦੋਂ ਪਹਿਲਾਂ 15 ਜਣਿਆਂ ਦੇ ਉੱਤੇ, ਪ੍ਰਿਤਪਾਲ ਹੋਰਾਂ ਦੇ ਉੱਤੇ ਕੇਸ ਚੱਲਿਆ, ਉਦੋਂ ਤਾਂ ਭੁਗਤੇ ਹੀ ਭੁਗਤੇ ਸੀਗੇ। ਤੋ ਇਸ ਤਰ੍ਹਾਂ ਦੀਆਂ ਜਿਹੜੀਆਂ ਮਤਲਬ ਸ਼ੋਸ਼ੇਬਾਜ਼ੀਆਂ ਹੈਗੀਆਂ, ਸਿਰਫ ਉੱਥੇ ਵਿਊਅਰਸ਼ਿਪ ਜਿਹੜੀ ਹੈਗੀ ਆ, TRP ਲੈਣ ਲਈ ਜਿਹੜੇ ਸੋਸ਼ਲ ਮੀਡੀਆ ਚੈਨਲ ਨੇ, ਉਹ ਵੀ ਐਦਾਂ ਦਾ ਜਿਹੜਾ ਝੂਠ ਤਪਾਨ ਦੇ ਮਤਲਬ ਜਿਹੜਾ ਹੈਗਾ ਉਹ ਪੇਸ਼ ਕਰਦੇ ਨੇ। ਇੱਕ ਤਾਂ ਮੇਰੀ ਬੇਨਤੀ ਹੈਗੀ ਹੈ ਕਿ ਇਹ ਕਿਰਤੀ ਲੋਕਾਂ ਦਾ ਚੈਨਲ ਹੈ VOICE OF EAST PUNJAB, ਇਹਦੇ ਉੱਤੇ ਜੋ ਵੀ ਅਸੀਂ ਪਾਉਂਦੇ ਆਂਗੇ, ਜੋ ਵੀ ਅਸੀਂ ਗੱਲ ਕਰਦੇ ਹਾਂ, ਉਹ ਬਿਲਕੁਲ ਤੱਥਾਂ ਤੇ ਆਧਾਰਿਤ ਹੁੰਦੀ ਹੈ। ਤੇ ਜਿਹੜੀ ਇਹ ਮੈਂ ਬੁੱਕ ਵੀ 7 ਸਾਲਾਂ ਦੀ ਮਿਹਨਤ ਦੇ ਵਿੱਚ ਜਿਹੜੀ ਹੈਗੀ ਹੈ ਪੰਜਾਬ ਸਟੂਡੈਂਟ ਯੂਨੀਅਨ ਇਤਿਹਾਸ ਦੀਆਂ ਝਲਕਾਂ, ਇਹ ਵੀ ਡਾਕੂਮੈਂਟਰੀ ਐਵੀਡੈਂਸ ਹੈ ਇਹਦੇ ਵਿੱਚ। ਇਹਦੇ ਵਿੱਚ ਮੇਨਲੀ ਵਿਦਿਆਰਥੀ ਲਹਿਰ ਦੀ ਡਾਕੂਮੈਂਟੇਸ਼ਨ ਹੈਗੀ ਹੈ, ਕੋਈ ਸੁਣੇ ਸੁਣਾਈਆਂ ਕਹਾਣੀਆਂ ਨਹੀਂ ਪਾਈਆਂ ਗਈਆਂ। ਜਿਵੇਂ ਕਿ ਅਕਸਰ ਜਿਹੜੇ ਹੈਗੇ ਆ ਤੜਕ ਭੜਕ ਦੇ ਟਾਈਟਲ ਲਗਾ ਕੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਪੇਸ਼ ਕਰਦੇ ਨੇ ਤੇ ਉਹਨੂੰ ਇੱਕ ਧੰਦਾ ਬਣਾਇਆ ਹੋਇਆ। ਉਸ ਬਿਜ਼ਨਸ ਦੇ ਐਂਗਲ ਤੋਂ ਹਿਸਟਰੀ ਨਾਲ ਹੀ ਜਿਹੜਾ ਹੈਗਾ ਉਹ ਮਜ਼ਾਕ ਉਹਨਾਂ ਵੱਲੋਂ ਕੀਤਾ ਜਾ ਰਿਹਾ। ਤੇ ਇਸ ਕਰਕੇ ਇੱਕ ਤੇ ਸਾਰੇ ਹੀ ਜਿਹੜੇ ਪਿਰਥੀਪਾਲ ਦੇ ਸੁਹਿਰਦ ਦੋਸਤ ਹੈਗੇ ਆ ਜਾਂ ਪਿਰਥੀਪਾਲ ਦੀ ਲਹਿਰ ਨਾਲ ਲਗਾਓ ਰੱਖਣ ਵਾਲੇ ਸੱਜਣ ਹੈਗੇ ਆ ਜਾਂ ਸੱਚ ਦਾ ਪੱਲਾ ਫੜਨ ਵਾਲੇ ਲੋਕ ਹੈਗੇ ਆ, ਉਹਨਾਂ ਨੂੰ ਇਹ ਗਲਤ ਤੇ ਝੂਠ ਦਾ ਜਿਹੜਾ ਹੈਗਾ ਉਹ ਨਿਤਾਰਾ ਕਰਨਾ ਚਾਹੀਦਾ। ਸਹੀ ਤੱਥਾਂ ਨੂੰ ਜਿਹੜਾ ਹੈਗਾ ਉਹ ਲੋਕਾਂ ਦੇ ਵਿੱਚ ਲੈ ਕੇ ਜਾਣਾ ਚਾਹੀਦਾ ਹੈਗਾ। ਤੇ ਇਹ ਅੱਜ ਦੇ ਸਮੇਂ ਦੇ ਵਿੱਚ ਜੇ ਵੱਖ-ਵੱਖ ਜਿਹੜੀਆਂ ਮੌਜੂਦਾ ਹਾਲਤ ਦੇ ਵਿੱਚ ਵਿਦਿਆਰਥੀ ਜਥੇਬੰਦੀਆਂ ਸਰਗਰਮ ਹੈਗੀਆਂ ਜਾਂ ਕਿਸਾਨ ਜਥੇਬੰਦੀਆਂ ਸਰਗਰਮ ਨੇ, ਮਜ਼ਦੂਰ ਜਥੇਬੰਦੀਆਂ ਸਰਗਰਮ ਨੇ, ਉਹਨਾਂ ਦੀਆਂ ਹੱਕੀ ਮੰਗਾਂ ਦੇ ਹੱਕ ਦੇ ਵਿੱਚ ਆਪਣੀ ਆਵਾਜ਼ ਘੱਟੋ ਘੱਟ ਸੋਸ਼ਲ ਮੀਡੀਆ ਤੇ ਬੁਲੰਦ ਕਰਨੀ ਚਾਹੀਦੀ ਹੈ। ਸਸਤੀ ਸ਼ੋਹਰਤ ਲਈ ਇਹਨਾਂ ਲਹਿਰਾਂ ਨੂੰ ਬਦਨਾਮ ਕਰਨ ਦੇ ਜਿਹੜੇ ਲੋਕ ਲੱਗੇ ਹੋਏ ਨੇ, ਉਹਨਾਂ ਦਾ ਪਰਦਾ ਚਾਕ ਕਰਨਾ ਚਾਹੀਦਾ। ਅੱਜ ਇਸ ਸਮੇਂ ਦੀ ਲੋੜ ਹੈ। ਅਦਰਵਾਈਜ਼ ਸੋਸ਼ਲ ਮੀਡੀਆ ਦੇ ਇਹ ਜ਼ਮਾਨੇ ਦੇ ਵਿੱਚ ਕਈ ਵਾਰੀ ਝੂਠ ਨੂੰ ਸੱਚ ਦਾ ਗਿਲਾਫ ਪਾ ਕੇ ਇੰਨਾ ਪ੍ਰਚਾਰਿਆ ਜਾਂਦਾ ਕਿ ਜਨਤਾ ਦਾ ਇੱਕ ਹਿੱਸਾ ਉਹਨੂੰ ਸੱਚ ਹੀ ਸਮਝ ਬੈਠਦਾ ਹੈ। ਸੋ ਅੱਜ ਜਿੱਥੇ ਸਾਨੂੰ ਸ਼ਹੀਦ ਪ੍ਰਿਥੀਪਾਲ ਸਿੰਘ ਰੰਧਾਵਾ ਨੂੰ ਨਤਮਸਤਕ ਹੋਣ ਦਾ ਸਮਾਂ ਹੈਗਾ, ਉੱਥੇ ਨਾਲ ਦੀ ਨਾਲ ਸਾਨੂੰ ਉਹਨਾਂ ਦੇ ਵਿਚਾਰਾਂ ਨੂੰ ਅੱਗੇ ਲਿਜਾਣ ਲਈ ਉਹਨਾਂ ਵਿਚਾਰਾਂ ਤੇ ਜਿੰਨਾ ਕੁ ਵੀ ਅਸੀਂ ਯੋਗਦਾਨ ਆਪਣੀ ਸਮਰੱਥਾ ਮੁਤਾਬਕ ਪਾ ਸਕਦੇ ਹਾਂ, ਬੋਲ ਕੇ, ਲਿਖ ਕੇ, ਸੰਘਰਸ਼ਾਂ 'ਚ ਸਿੱਧਾ ਯੋਗਦਾਨ ਪਾ ਕੇ, ਆਰਥਿਕ ਮਦਦ ਕਰਕੇ ਸਾਨੂੰ ਕਰਨਾ ਚਾਹੀਦਾ ਹੈਗਾ। ਤੋ ਇਸੇ ਆਸ ਦੇ ਨਾਲ ਇੱਕ ਵਾਰੀ ਫੇਰ ਸ਼ਹੀਦ ਰੰਧਾਵਾ ਨੂੰ ਲਾਲ ਸਲਾਮ, ਲਾਲ ਸਲਾਮ।